ਕਈ ਵਾਰੀ ਤੁਸੀਂ ਦੇਖਿਆ ਹੋਣਾ ਕਿ Net Cap ਦੇ ਨਾਲ ਮੁੰਡੇ ਜਿਹੜੇ ਬੇਸ ਬੰਨ੍ਹਦੇ ਆ, ਤੇ ਅੱਜ ਆਪਾਂ ਸਿੱਖਾਂਗੇ ਜੀ ਉਹ ਤੇ ਕਿਵੇਂ ਉਸ Net Cap ਦੇ ਨਾਲ ਆਪਾਂ ਤਿੰਨ ਤੋਂ ਚਾਰ ਤਰੀਕਿਆਂ ਨਾਲ ਬੇਸ ਬੰਨ੍ਹ ਸਕਦੇ ਹਾਂ, ਆਪਣੇ ਵਾਲਾਂ ਨੂੰ ਕਿਵੇਂ ਸੈੱਟ ਕਰ ਸਕਦੇ ਹਾਂ, ਅੱਜ ਅਸੀਂ ਇਸ ਵੀਡੀਓ ਵਿੱਚ ਸਿੱਖਾਂਗੇ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਦੇ ਉੱਪਰ। ਇੱਥੇ ਤੁਸੀਂ ਸਿੱਖਦੇ ਹੋ ਕਿ ਕਿਵੇਂ ਅਸੀਂ ਵੱਖ-ਵੱਖ ਤਰੀਕੇ ਦੇ ਨਾਲ ਪੱਗਾਂ ਬੰਨ੍ਹ ਸਕਦੇ ਹਾਂ, ਕਿਵੇਂ ਵੱਖ-ਵੱਖ ਸਟਾਈਲਾਂ ਦੇ ਨਾਲ ਬੰਨ੍ਹ ਸਕਦੇ ਹਾਂ, ਵੱਖ-ਵੱਖ ਤਰੀਕਿਆਂ ਦੇ ਨਾਲ ਅਸੀਂ ਦਸਤਾਰ ਨੂੰ ਜਿਹੜਾ ਸਿੱਖ ਸਕਦੇ ਹਾਂ। ਤੇ ਚਲੋ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਇੱਕ Net Cap ਲੈ ਲੈਣੀ ਹੈ ਤੇ ਇਹਦੇ ਨਾਲ ਜਿਹੜੇ ਆਪਾਂ ਦੋ ਤੋਂ ਤਿੰਨ ਤਰੀਕੇ ਨਾਲ ਬੇਸ ਸਿੱਖਾਂਗੇ। ਸਭ ਤੋਂ ਪਹਿਲਾਂ ਤੁਸੀਂ ਵਾਲ ਜਿਹੜੇ ਆਪਣੇ ਅੱਗੇ ਕਰ ਲੈਣੇ, ਜਿਨ੍ਹਾਂ ਦੇ ਤੇ ਮੀਡੀਅਮ ਸਾਈਜ਼ ਵਾਲ ਨੇ ਉਹ ਤੁਸੀਂ ਸਿੰਪਲ ਗੋਲ ਤਰੀਕੇ ਦੇ ਨਾਲ ਵੀ ਬੇਸ ਨੂੰ ਜਿਹੜਾ ਬੰਨ੍ਹ ਸਕਦੇ ਹੋ। ਸਿਰਫ ਇੰਨਾ ਕੁ ਢਿੱਲੇ ਵਾਲ ਰੱਖ ਕੇ ਇਹਦੇ ਉੱਪਰ ਤੁਸੀਂ ਜਿਹੜੀ Net Cap ਆਪਣੀ ਪਾ ਕੇ ਇਹਨੂੰ ਤੁਸੀਂ ਸਾਫ਼ ਤਰੀਕੇ ਨਾਲ ਬੰਨ੍ਹ ਸਕਦੇ ਹੋ। ਇਹ ਵੀ ਪੱਗ ਦੇ ਵਿੱਚ ਜਿਹੜਾ ਵਧੀਆ ਰਹੇਗਾ। ਤੇ ਇਹ ਉਹਨਾਂ ਵੀਰਾਂ ਵਾਸਤੇ Net Cap ਆ ਜਿਹੜੇ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਸੋ ਉਹ ਵੀਰ ਯੂਜ਼ ਕਰ ਸਕਦੇ ਨੇ। ਸੋ ਇਹ ਮੈਂ ਪਾਰਟੀਕੂਲਰ ਕਿਸੇ ਨੂੰ ਰਿਕਮੈਂਡ ਨਹੀਂ ਕਰ ਰਿਹਾ। ਜਿਨ੍ਹਾਂ ਕੋਲ ਨਹੀਂ ਦਸਤਾਰ ਬੱਝਦੀ ਜਾਂ ਜਿਨ੍ਹਾਂ ਨੂੰ ਹਾਲੇ ਤੱਕ ਦਸਤਾਰ ਨਹੀਂ ਬੰਨ੍ਹਣੀ ਆਉਂਦੀ ਤੇ ਪੱਗ ਬੰਨ੍ਹਣ ਦਾ ਸ਼ੌਂਕ ਆ, ਉਹਨਾਂ ਵਾਸਤੇ ਇਹ ਜਿਹੜੀ Net Cap ਆ ਉਹ ਯੂਜ਼ੇਬਲ ਹੁੰਦੀ ਆ ਤੇ ਇਹ ਕਾਫੀ ਹੱਦ ਤੱਕ ਜਿਹੜੀ ਹੈਲਪਫੁਲ ਹੁੰਦੀ ਆ ਆਪਣਾ ਬੇਸ ਬੰਨ੍ਹਣ ਦੇ ਵਿੱਚ, ਤੇ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਇੱਕ ਤਰੀਕਾ ਤੇ ਤੁਸੀਂ ਇਹ ਦੇਖ ਲਿਆ ਕਿ ਨੋਰਮਲ ਵਾਲਾਂ ਦੇ ਵਿੱਚ ਜਿਹੜਾ ਤੁਸੀਂ ਇੱਕ ਜਾਂ ਦੋ ਸਕਿੰਟਾਂ ਦੇ ਵਿੱਚ ਤੁਸੀਂ ਆਪਣਾ ਬੇਸ ਜਿਹੜਾ ਕਵਰ ਕਰ ਲੈਂਦੇ ਹੋ। ਉਸ ਤੋਂ ਬਾਅਦ ਜਿਨ੍ਹਾਂ ਦੇ ਹੈਵੀ ਵਾਲ ਨੇ ਉਹਨਾਂ ਵਾਸਤੇ ਵੀ ਮੈਂ ਤੁਹਾਨੂੰ ਤਰੀਕਾ ਦੱਸ ਦਿੰਦਾ ਆ ਕਿ ਤੁਸੀਂ ਜਿਹੜੇ ਵਾਲ ਸਾਰੇ ਅੱਗੇ ਕਰਕੇ ਇੱਕ ਸਾਈਡ ਨੂੰ ਵਾਲ ਕਰ ਲਓ, ਇਹਦੇ ਨਾਲ ਤੁਹਾਡਾ ਸਾਈਡ ਬੇਸ ਥੋੜ੍ਹਾ ਜਿਹਾ ਹੈਵੀ ਹੋ ਜਾਊਗਾ। ਇਹਦੇ ਨਾਲ ਜਦੋਂ ਤੁਸੀਂ ਪੱਗ ਬੰਨੋਗੇ ਤੇ ਇੱਕ ਸਾਈਡ ਤੋਂ ਪੱਗ ਚੁਕੋਏਗੀ ਵੀ ਨਹੀਂ, ਜਾਂ ਪਰਨਾ ਵੀ ਬੰਨ੍ਹਦੇ ਹੋ, ਕੋਈ ਵੀ ਚੀਜ਼ ਬੰਨ੍ਹਦੇ ਹੋ ਤਾਂ ਤੁਹਾਨੂੰ ਜਿਹੜੀ ਕਾਫੀ ਵਧੀਆ ਰਹੇਗੀ। ਤੇ ਗੋਲ ਦਸਤਾਰ ਵੀ ਤੁਸੀਂ ਇਸੇ ਬੇਸ ਤੇ ਹੀ ਬੰਨ੍ਹ ਸਕਦੇ ਹੋ। ਜੇ ਤੁਸੀਂ ਕਲਿੱਪ ਨਹੀਂ ਵੀ ਲਗਾਉਂਦੇ ਤਾਂ ਤੁਸੀਂ ਇੱਥੇ ਹੱਥ ਦੇ ਨਾਲ ਫੜ ਕੇ ਜਿਹੜੀ ਇੱਕ ਸਾਈਡ ਇੱਧਰੋਂ ਫੜ ਕੇ ਇਹਨੂੰ ਤੁਸੀਂ ਸਾਰਾ ਹੈੱਡ ਕਵਰ ਜਿਹੜਾ ਉਹ ਕਰ ਲਓ। ਇਹ ਥੋੜ੍ਹੀ ਲਗਾਉਣੀ ਟਫ ਹੋਊਗੀ ਕਿਉਂਕਿ ਜਦੋਂ ਮੁੰਡਿਆਂ ਦੇ ਵਾਲ ਭਾਰੇ ਹੋਣਗੇ ਤੇ ਉਹ ਜਿਹੜਾ ਵਾਲ ਸਾਰੇ ਇੱਧਰ ਲੈ ਆਉਣਗੇ ਤੇ ਉਹਦੇ ਨਾਲ ਵਧੀਆ ਤਰੀਕੇ ਨਾਲ ਤੁਹਾਡਾ ਹੈੱਡ ਕਵਰ ਹੋ ਜਾਊਗਾ ਤੇ ਤੁਹਾਨੂੰ ਇਹ ਦਿੱਕਤ ਜਿਹੜੀ ਆ ਉਹ ਨਹੀਂ ਆਏਗੀ ਜਿਹੜੀ ਤੁਸੀਂ ਦੇਖ ਰੱਖ ਦੇਖ ਰਹੇ ਹੋ। ਸਾਰੇ ਵਾਲ ਤੁਸੀਂ ਅੰਦਰ ਬਾਜ ਦੀ ਮਦਦ ਦੇ ਨਾਲ ਵੀ ਕਰ ਸਕਦੇ ਹੋ ਤੇ ਹੱਥ ਨਾਲ ਵੀ ਕਰ ਸਕਦੇ ਹੋ, ਤੇ ਫਿਰ ਜਿਹੜਾ ਤੁਹਾਡਾ ਆ ਕਲੀਅਰ ਬੇਸ ਹੋ ਜਾਊਗਾ। ਇਹਦੇ ਉੱਪਰ ਤੁਸੀਂ ਨਿੱਕੀ ਕੇਸਕੀ ਬੰਨ੍ਹ ਲਿਓ ਜਿਹਦੇ ਨਾਲ ਤੁਹਾਡੀ ਦਸਤਾਰ ਖਿਸਕੇ ਨਾ, ਕਿਉਂਕਿ ਜਾਲੀ ਦੇ ਨਾਲ ਦਸਤਾਰ ਖਿਸਕਦੀ ਆ। ਇਸ ਤੋਂ ਬਾਅਦ ਜਿਹੜਾ ਤੀਜਾ ਆ ਉਹ ਤੁਸੀਂ ਇੱਧਰ ਰਬੜ ਪਾ ਕੇ ਸੇਮ ਤਰੀਕੇ ਦੇ ਨਾਲ ਇਹੀ ਚੀਜ਼ ਕਰ ਸਕਦੇ ਹੋ। ਤੇ ਇੱਕ ਇਸ ਤੋਂ ਬਾਅਦ ਬੇਸ ਹੁੰਦਾ ਹੈ, ਜੇ ਤੁਸੀਂ ਜ਼ਿਆਦਾ ਹੈਵੀ ਕਰਨਾ ਚਾਹੁੰਦੇ ਹੋ ਸਾਈਡ ਤੋਂ ਦਸਤਾਰ, ਤੇ ਤੁਸੀਂ ਜਿਹੜਾ ਵਾਲਾਂ ਨੂੰ ਖਿਲਾਰ ਕੇ ਸਾਈਡ ਤੇ ਜੂੜਾ ਕਰਕੇ ਤੁਸੀਂ ਜਿਹੜਾ ਇਹਦੇ ਉੱਪਰ ਵੀ Net Cap ਪਾ ਸਕਦੇ ਹੋ ਤੇ ਇਹਨੂੰ ਥੋੜ੍ਹਾ ਢਿੱਲਾ ਕੋਸ਼ਿਸ਼ ਕਰਿਓ। Net Cap ਆਪਾਂ ਕਿੰਨੇ ਤਰੀਕੇ ਦੇ ਨਾਲ ਵਰਤੋਂ ਕਰ ਸਕਦੇ ਹਾਂ, ਤੁਹਾਨੂੰ ਮੈਂ ਤਿੰਨ ਤੋਂ ਚਾਰ ਤਰੀਕੇ ਦੱਸਤੇ, ਹੋਰ ਵੀ ਤਰੀਕੇ ਜਿਹੜੇ ਆ ਤੁਹਾਨੂੰ ਮੈਂ ਦੱਸ ਸਕਦਾ ਆ, ਬਟ ਇਹ ਆ ਕਿ ਉਹਦੇ ਵਾਸਤੇ ਜੇ ਤੁਹਾਡੇ ਹੈਵੀ ਵਾਲ ਨੇ ਤਾਂ ਉਹ ਤੁਹਾਡੇ ਕੰਮ ਆ ਸਕਦਾ। ਤੁਸੀਂ ਜਿਵੇਂ ਨੋਰਮਲ ਦੋ ਸਾਈਡਾਂ ਤੋਂ ਵਾਲਾਂ ਨੂੰ ਕ੍ਰੋਸ ਕਰਕੇ ਵੀ ਬੰਨ੍ਹ ਸਕਦੇ ਹੋ, ਉਹ ਵੀ ਤਰੀਕਾ ਜਿਹੜਾ ਬੈਸਟ ਰਹੂਗਾ Net Cap ਦੇ ਲਈ। ਤੇ ਇਹ ਬੇਸ ਕਾਫੀ ਹੱਦ ਤੱਕ ਜਿਹੜਾ ਤੁਹਾਡੀ ਹੈਲਪ ਕਰਨਗੇ ਪੱਗ ਨੂੰ ਵਧੀਆ ਬੰਨ੍ਹਣ ਦੇ ਵਿੱਚ, ਪੱਗ ਦੀ ਵਧੀਆ ਸ਼ੇਪ ਲਿਆਉਣ ਦੇ ਵਿੱਚ। ਤੇ ਤੁਸੀਂ ਦੇਖ ਸਕਦੇ ਹੋ ਕਿ ਜ਼ਿਆਦਾ ਹੈਵੀ ਜਿਹੜਾ ਬੇਸ ਆ ਉਹ ਨਹੀਂ ਹੁੰਦਾ। ਤੁਸੀਂ ਰੈਗੂਲਰ ਪੱਗ ਬੰਨ੍ਹਣਾ ਚਾਹੁੰਦੇ ਹੋ ਲਾਈਟ weight ਪੱਗ ਬੰਨ੍ਹਣਾ ਚਾਹੁੰਦੇ ਹੋ ਤੇ ਇੰਨਾ ਕੁ ਬੇਸ ਤੁਹਾਡੇ ਵਾਸਤੇ ਬਿਲਕੁਲ ਕੰਫਰਟੇਬਲ ਆ, ਤੁਹਾਨੂੰ ਵੱਡਾ ਬੇਸ ਬੰਨ੍ਹਣ ਦੀ ਕੋਈ ਲੋੜ ਨਹੀਂ। ਤੇ ਆਓ ਹੁਣ ਅਸੀਂ ਸਿੱਖਦੇ ਹਾਂ ਪਰਨਾ ਕਿਵੇਂ ਬੰਨ੍ਹਣਾ ਆ, ਤੇ ਸਾਰੀ ਵੀਡੀਓ ਨੂੰ ਲਾਸਟ ਤੱਕ ਦੇਖਿਓ। ਹਲੇ ਤੱਕ ਕੋਈ ਜਿਹੜਾ ਤੁਹਾਨੂੰ ਸਟੈਪ ਨਹੀਂ ਸਮਝ ਆਇਆ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਅੱਗੇ ਤੁਹਾਨੂੰ ਹੋਰ ਅਸੀਂ ਬਰੀਫਲੀ ਵਧੀਆ ਤਰੀਕੇ ਨਾਲ ਸਮਝਾਵਾਂਗੇ, ਤੁਹਾਡੇ ਵਾਸਤੇ ਸੌਖੀਆਂ ਟ੍ਰਿਕਾਂ ਲੈ ਕੇ ਆਵਾਂਗੇ, ਸੌਖੇ ਤਰੀਕੇ ਦੇ ਨਾਲ ਅਸੀਂ ਜਿਹੜੀ ਪੱਗ ਨੂੰ ਹੋਰ ਬੰਨ੍ਹਣਾ ਵਧੀਆ ਸਿੱਖਾਂਗੇ। ਤੁਸੀਂ ਹੋਰ ਸਟਾਈਲ ਦੇ ਨਾਲ ਪਰਨਾ ਬੇਸ ਬੰਨ੍ਹ ਸਕਦੇ ਹੋ। ਜਿਹੜਾ ਅਸੀਂ ਇਸ ਪਰਨੇ ਦੇ ਵਿੱਚ ਯੂਜ਼ ਕਰਾਂਗੇ ਬੇਸ, ਉਹਨੂੰ ਤੁਸੀਂ ਦੋ ਸਾਈਡਾਂ ਤੋਂ ਟਰਨ ਕਰਕੇ, ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਕਿ ਤੁਸੀਂ ਇਹ ਤਰੀਕੇ ਨਾਲ ਵੀ ਬੰਨ੍ਹ ਸਕਦੇ ਹੋ। ਬੈਕ ਸਾਈਡ ਤੇ ਤੁਸੀਂ ਗੰਢ ਮਾਰ ਲਓ, ਅਗਰ ਤੁਹਾਡੇ ਵਾਲ ਵੱਡੇ ਨੇ ਤਾਂ ਤੁਸੀਂ ਫਰੰਟ ਸਾਈਡ ਤੇ ਲਾਓ। ਮੇਰੇ ਵਾਲ ਛੋਟੇ ਨੇ ਤਾਂ ਕਰਕੇ ਮੇਰਾ ਇਹ ਪ੍ਰੋਪਰ ਬੇਸ ਨਹੀਂ ਆਉਂਦਾ, ਤੇ ਜੇਕਰ ਤੁਹਾਡੇ ਵੱਡੇ ਵਾਲ ਨੇ ਤਾਂ ਤੁਸੀਂ ਇਸ ਬੇਸ ਨੂੰ ਵਰਤੋਂ ਕਰ ਸਕਦੇ ਹੋ। ਮੈਂ ਇਹ ਵਾਲਾ ਬੇਸ ਜਿਹੜਾ ਜ਼ਿਆਦਾ ਪ੍ਰੈਫਰ ਕਰਦਾ ਹਾਂ। ਅਗਲੀ ਵੀਡੀਓ ਵਿੱਚ ਤੁਹਾਨੂੰ ਜਿਹੜਾ ਮੈਂ ਦੱਸੂੰਗਾ ਕਿ ਆਪਾਂ ਪਟਕੇ ਦੇ ਨਾਲ ਜ਼ਿਆਦਾ ਤਰੀਕਿਆਂ ਨਾਲ ਬੇਸ ਕਿਵੇਂ ਬੰਨ੍ਹ ਸਕਦੇ ਹਾਂ। ਅਗਰ ਤੁਹਾਨੂੰ ਇਹ ਅਲੋ ਆ, ਤੁਸੀਂ Net Cap ਯੂਜ਼ ਕਰ ਸਕਦੇ ਹੋ, ਨਹੀਂ ਤੁਹਾਨੂੰ ਅਲੋ ਤਾਂ ਤੁਸੀਂ ਇਹਦੇ ਉੱਪਰ ਦਸਤਾਰ ਨੋਰਮਲ ਕੇਸਕੀ ਬੰਨ੍ਹ ਸਕਦੇ ਹੋ, ਜਿਹੜੀ ਤੁਸੀਂ ਜੂੜੇ ਵਾਲੀ ਦਸਤਾਰ ਦੇ ਨਾਲ ਬੰਨ੍ਹਦੇ ਹੋ, ਤੇ ਉਹ ਕੇਸਕੀ ਤੁਸੀਂ ਬੰਨ੍ਹ ਸਕਦੇ ਹੋ। Net Cap ਦੀ ਜਗ੍ਹਾ ਤੁਸੀਂ ਉਹ ਯੂਜ਼ ਕਰ ਸਕਦੇ ਹੋ। ਬਾਕੀ ਵਾਲਾਂ ਨੂੰ ਸੈੱਟ ਕਰਨ ਦਾ ਤਰੀਕਾ ਇਹੀ ਸੇਮ ਰਹੇਗਾ। ਹੁਣ ਤੱਕ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਤੇ ਇੱਕ ਵਾਰੀ ਕਮੈਂਟ ਕਰਕੇ ਜਰੂਰ ਦੱਸ ਦਿਓ, ਤੇ ਅੱਗੇ ਵੀਡੀਓ ਨੂੰ ਉਹਨਾਂ ਵੀਰਾਂ ਤੱਕ ਸ਼ੇਅਰ ਕਰਿਓ ਜਿਹੜੇ ਹਲੇ ਪੱਗ ਸਿੱਖ ਰਹੇ ਆ ਬੰਨ੍ਹਣੀ, ਜਾਂ ਫਿਰ ਨਵੀਆਂ ਟਿਪਸ ਐਂਡ ਟ੍ਰਿਕਸ ਉਹਨਾਂ ਨੂੰ ਚਾਹੀਦੀਆਂ, ਤੇ ਅਲੱਗ-ਅਲੱਗ ਸਟਾਈਲ ਦੀਆਂ ਜਿਹੜੀਆਂ ਤੁਸੀਂ ਪੱਗਾਂ ਸਿੱਖ ਸਕਦੇ ਹੋ ਸਾਡੇ ਚੈਨਲ ਦੇ ਉੱਪਰ। ਬਾਕੀ ਜੇ ਤੁਸੀਂ ਟਰਬਨ ਫੈਬਰਿਕ ਬਾਏ ਕਰਨਾ ਵਾ, ਤੁਸੀਂ ਦੇਖ ਸਕਦੇ ਹੋ ਸਾਡੇ ਕੋਲ ਫੁੱਲ ਵੈਲ, ਰੂਬੀਆ ਦੋਨੋਂ ਕੱਪੜੇ ਜਿਹੜੇ ਅਵੇਲੇਬਲ ਹੁੰਦੇ ਨੇ, ਤੇ ਇਹਦੇ ਵਿੱਚ ਬੈਸਟ ਕਲਰ ਕੁਆਲਿਟੀ ਹੋਏਗੀ ਤੁਹਾਨੂੰ। ਇਹ ਕਿ ਲੋ ਮੀਡੀਅਮ ਵਾਲੀ ਕੁਆਲਿਟੀ ਸਾਡੇ ਕੋਲ ਨਹੀਂ ਮਿਲਣੀ, ਸਾਡੇ ਕੋਲ ਕੁਆਲਿਟੀ ਮਿਲੇਗੀ ਪ੍ਰੋਪਰ ਵਧੀਆ, ਜਿਹੜੀ ਹਾਈ ਐਂਡ ਕੁਆਲਿਟੀ ਮਾਰਕੀਟ ਦੇ ਵਿੱਚ ਚੱਲਦੀ ਆ। ਤੇ ਰੇਟ ਇਹਦਾ ਸਿਰਫ ਰਹੇਗਾ ਜੀ ਅਠ ਸੌ ਸਤਾਹਠ ਰੁਪੀਸ ਪਰ ਮੀਟਰ ਫੁੱਲ ਵੈਲ ਦਾ ਤੇ ਤਿਹੱਤਰ ਰੂਬੀਆ ਦਾ। ਤੁਸੀਂ ਦਿੱਤੇ ਹੋਏ ਨੰਬਰਾਂ ਤੇ ਸਾਡੇ ਕੋਲ ਆਰਡਰ ਵੀ ਕਰ ਸਕਦੇ ਹੋ, WhatsApp ਤੇ ਆਰਡਰ ਪਲੇਸ ਕਰਾਓ ਆਪਣੇ। ਇੰਟਰਨੈਸ਼ਨਲ ਸਾਡੇ ਕੋਲ ਜਿਹੜੀ ਡਿਲੀਵਰੀ ਅਵੇਲੇਬਲ ਹੁੰਦੀ ਹੈ, ਤੁਸੀਂ ਸਾਡੇ ਜਿਹੜੇ ਆਰਡਰ ਬੁੱਕ ਕਰਵਾਓ। ਬਾਕੀ ਸਾਡੇ ਕੋਲ ਅਸੈਸਰੀ ਸਾਰੀ ਮਿਲ ਜਾਂਦੀ, ਕੁੜਤੇ ਪਜਾਮੇ ਦਾ ਵਧੀਆ ਕੱਪੜਾ ਗੀਜ਼ਾ ਕੋਟਨ ਦੇ ਵਿੱਚ ਵੀ ਮਿਲ ਜਾਏਗਾ, ਬਿਨਾਂ ਵੱਟਾਂ ਵਾਲਾ ਕੱਪੜਾ ਵੀ ਮਿਲ ਜਾਏਗਾ। ਪਠਾਣੀ ਸਵਾਣਾ ਵਾ, ਨੋਰਮਲ ਕੁੜਤੇ ਪਜਾਮੇ ਸਵਾਣੇ, ਤੁਸੀਂ ਸਾਰੇ ਕੁੜਤੇ ਪਜਾਮੇ ਸਵਾ ਸਕਦੇ ਹੋ। ਅਸੈਸਰੀ ਸਾਰੀ ਮਿਲ ਜਾਏਗੀ। ਤੁਸੀਂ ਵੇਖ ਲਓ ਕਿ ਆਪਣੇ ਕੋਲ ਟਾਈਆਂ, ਬੈਲਟਾਂ, ਐਵਰੀਥਿੰਗ ਜਿਹੜੀਆਂ ਸਾਡੇ ਕੋਲ ਚੀਜ਼ਾਂ ਮਿਲ ਜਾਣਗੀਆਂ, ਕੜੇ, ਸਾਰਾ ਕੁਝ। ਤੁਸੀਂ ਇੱਕ ਵਾਰੀ ਬਸ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰਕੇ WhatsApp ਤੇ ਸਾਡੇ ਕੋਲ ਡਿਟੇਲਸ ਲੈ ਸਕਦੇ ਹੋ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮੈਂ ਮਿਲਦਾ ਅਗਲੀ ਵੀਡੀਓ ਦੇ ਵਿੱਚ, ਪਰਨਾ ਬੰਨ੍ਹਣਾ ਆਪਾਂ ਸਿੱਖਣਾ ਵਾ, ਨੈਕਸਟ ਵੀਡੀਓ ਉਹਦੀ ਆਏਗੀ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, Instagram ਤੇ ਫੋਲੋ ਕਰ ਲਓ Baljinder forty-seven, ਸੇਮ ਆਈਡੀਆਂ ਨੇ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਸਤਿ ਸ਼੍ਰੀ ਅਕਾਲ।